ਸਰਕਾਰੀ ਹਾਈ ਸਕੂਲ ਪਿੰਡ ਝਨੇਰ, ਜ਼ਿਲ੍ਹਾ ਮਲੇਰਕੋਟਲਾ ਦਾ। ਦੋਸਤੋ ਮਿੱਤਰੋ, ਆਹ ਦੇਖੋ, ਜੇ ਕਿਸੇ ਦੀ ਪੁਰਾਣੀ ਯਾਦ ਜੁੜੀ ਹੈ ਜੋ ਪੜ੍ਹਦੇ ਰਹੇ ਨੇ। ਤੁਹਾਨੂੰ ਦਿਖਾਉਂਦੇ ਆ ਪਿੰਡ ਝਨੇਰ ਦਾ ਗਰਾਊਂਡ। ਆਹ ਸਕੂਲ ਦੀ ਤੁਹਾਨੂੰ ਦਿਖਾਈ ਆ ਪਹਿਲਾਂ। ਕੈਨੇਡਾ, ਅਮਰੀਕਾ, ਇੰਗਲੈਂਡ ਜਾਣ ਤੋਂ ਬਾਅਦ ਪਿੰਡ ਝਨੇਰ ਦੇ ਗਰਾਊਂਡ ਦਾ ਇਹ ਹਾਲ ਹੋ ਗਿਆ। ਉੱਪਰ ਤਾਂ ਇਹ ਜਿੰਮ ਵਾਲਾ ਕਮਰਾ ਪਹਿਲਾਂ ਉਹ ਹੁੰਦਾ ਸੀ, ਜੋ ਦੋਸਤ ਮਿੱਤਰ ਇੱਥੇ ਜਿੰਮ ਲਾਉਂਦੇ ਰਹੇ ਨੇ। ਹੁਣ ਇਹ ਕਮਰਾ, ਇੱਥੇ ਸਿਰਫ ਮੈਨੂੰ ਲੱਗਦਾ ਵੀ ਹੁਣ ਇਸ ਟਾਈਮ ਇੱਕੋ ਹੀ ਨੌਜਵਾਨ ਆ ਜਿਹੜੀ ਆਪਣੀ ਪ੍ਰੈਕਟਿਸ ਕਰ ਰਿਹਾ ਜਿੰਮ ਦੇ ਵਿੱਚ, ਉਹ ਵੀ। ਆਹ ਸਕੂਲ ਆ, ਇੱਥੇ ਓਪਨ ਜਿੰਮ ਬਣ ਗਈ। ਆਹ ਦੇਖੋ, ਬਾਹਰ ਪ੍ਰੈਕਟਿਸ ਕਰਨ ਲਈ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਲਾਈਆਂ ਨੇ। ਪਰ ਹੁਣ ਸੂਰਜ ਚੜ੍ਹਦਾ ਕਰੀਬ ਸੱਤ ਵੱਜ ਚੁੱਕੇ ਆ। ਆਹ ਦੇਖੋ, ਝਨੇਰ ਦਾ ਜਿਹੜਾ ਗਰਾਊਂਡ ਆ ਉਹ ਬਿਲਕੁਲ ਖਾਲੀ ਪਿਆ। ਕੋਈ ਦੋਸਤੋ ਕੋਈ ਸਵੇਰ ਦੀ ਸੈਰ ਕਰਨ ਜਾਂ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚੋਂ ਰੁਝੇਵੇਂ ਕੱਢ ਕੇ ਕੋਈ ਪ੍ਰੈਕਟਿਸ ਕਰਨ ਨੂੰ ਅੱਜ ਕੱਲ੍ਹ ਤਿਆਰ ਨਹੀਂ, ਤੁਰਨ ਫਿਰਨ ਨੂੰ ਕੋਈ ਤਿਆਰ ਨਹੀਂ। ਆ ਦੇਖੋ, ਪੰਚਾਇਤ ਵੱਲੋਂ, ਸਰਕਾਰ ਵੱਲੋਂ ਦੇ ਸਹਿਯੋਗ ਨਾਲ ਪੰਚਾਇਤ ਵੱਲੋਂ ਆ ਦੇਖੋ, ਆ ਵੱਖ-ਵੱਖ ਓਪਨ ਜਿੰਮ। ਥੱਲੇ ਵੀ ਗਰਾਊਂਡ ਦੇ ਵਿੱਚ ਜੇਕਰ ਕੋਈ ਘੁੰਮਣਾ ਚਾਹੇ ਤਾਂ ਵਧੀਆ ਆ। ਇਹ ਤਾਂ ਚਲੋ ਰਾਤ ਮੀਂਹ ਪਿਆ, ਇਹ ਤਾਂ ਹਲਕਾ ਫੁਲਕਾ ਪਾਣੀ ਆ, ਲੇਕਿਨ ਘੁੰਮਣ ਨੂੰ ਬਹੁਤ ਵਧੀਆ ਜਗ੍ਹਾ ਹੈ ਫਿਰ ਵੀ। ਇਸ ਗਰਾਊਂਡ ਨੇ ਦੋਸਤੋ ਅੰਤਰਰਾਸ਼ਟਰੀ ਤੇ ਪੰਜਾਬ ਪੱਧਰ ਦੇ ਖਿਡਾਰੀ ਪੈਦਾ ਕੀਤੇ ਨੇ। ਇਸ ਗਰਾਊਂਡ ਨੇ ਹਰਮੇਲ ਸਿੰਘ ਮੇਲੀ ਕਬੱਡੀ ਖਿਡਾਰੀ, ਸਾਧੂ ਸਿੰਘ ਝਨੇਰ ਬਾਕਸਿੰਗ ਦੇ ਖਿਡਾਰੀ, ਪ੍ਰੇਮ ਝਨੇਰ ਕਬੱਡੀ ਖਿਡਾਰੀ, ਇਹ ਉਹਨਾਂ ਦੇ ਪਿੰਡ ਹੈ ਜੀ। ਦਿਲਬਰ ਝਨੇਰ, ਕਾਦਰ ਦਾ ਪਰਿਵਾਰ, ਦਿਲਬਰ ਦੇ ਪਿਤਾ ਦਾ ਨਾਂ ਕਾਦਰ, ਕਾਦਰ ਦਾ ਪੂਰਾ ਪਰਿਵਾਰ ਹੀ ਕਬੱਡੀ ਦੇ ਵਿੱਚ ਆਪਣੇ ਵੱਲੋਂ, ਕਿਉਂਕਿ ਉਹਦਾ ਪੁੱਤ ਦਿਲਬਰ ਵੀ ਵੱਡੇ ਪੱਧਰ 'ਤੇ ਖੇਡ ਚੁੱਕਿਆ ਅਤੇ ਉਹਦਾ ਅੱਗੇ ਦਿਲਬਰ ਦਾ ਬੇਟਾ ਆਸੂ ਵੀ ਹੁਣ ਪੂਰੇ ਵੱਡੇ ਪੱਧਰ 'ਤੇ ਖੇਡਣ ਲਈ, ਅੰਤਰਰਾਸ਼ਟਰੀ ਕਬੱਡੀ ਖੇਡਣ ਲਈ ਨਿਊਜ਼ੀਲੈਂਡ ਨੂੰ ਗਿਆ। ਚਾਰ ਸਪੇਰਾ ਖਾਲੀ ਹੈ ਜੀ। ਆਹ ਦੇਖੋ, ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਕੀ ਬਣੂਗਾ ਇਹ ਕਿਸੇ ਨੂੰ ਨਹੀਂ ਪਤਾ। ਲੱਗਦਾ ਨਹੀਂ ਵੀ ਪਿੰਡਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਭਾਈਚਾਰਾ ਰਹਿ ਜੂਗਾ। ਸੁੰਨ ਸਰਾਨ ਪਿਆ।
ਪਿੰਡ ਝਨੇਰ ਦੇ ਇਸ ਸਕੂਲ ਦੇ ਪਲੇਗਰਾਊਂਡ ਦੇ ਵਿੱਚ, ਬਿਲਡਿੰਗ ਦੇ ਵਿੱਚ ਲਗਭਗ ਹਰ ਸਹੂਲਤ ਆ ਬੱਚਿਆਂ ਨੂੰ, ਨੌਜਵਾਨਾਂ ਨੂੰ ਹਰ ਸਹੂਲਤ, ਓਪਨ ਜਿੰਮ, ਠੀਕ ਹੈ ਜੀ, ਅਤੇ ਦੂਸਰਾ ਬੰਦ ਕਮਰੇ ਦੇ ਵਿੱਚ ਪ੍ਰੈਕਟਿਸ ਕਰਨ ਲਈ, ਵੱਧ ਪ੍ਰੈਕਟਿਸ ਕਰਨ ਲਈ ਜਿੰਮ, ਸੈਰ ਕਰਨ ਲਈ ਆ ਗਰਾਊਂਡ, ਉੱਧਰ ਵਾਲੀਬਾਲ ਦਾ ਗਰਾਊਂਡ ਵੀ ਹੈ ਜੀ। ਦੇਖੋ, ਚਲੋ ਵਾਲੀਬਾਲ ਤਾਂ ਸਵੇਰੇ ਕੋਈ ਨਹੀਂ ਖੇਡਣ ਆਉਂਦਾ, ਸ਼ਾਮ ਨੂੰ ਆਉਂਦੇ ਨੇ, ਪਰ ਉਹ ਵੀ ਪੰਜ ਸੱਤ ਕੁ ਮੁੰਡੇ ਹੀ ਹੁੰਦੇ ਨੇ, ਕੋਈ ਜ਼ਿਆਦਾ ਨਹੀਂ। ਸ਼ਾਮ ਵੇਲੇ ਦੀ ਵੀ ਵੀਡੀਓ ਕਿਸੇ ਦਿਨ ਪਾ ਦਾਂਗੇ, ਤੁਹਾਨੂੰ ਦਿਖਾ ਦਾਂਗੇ ਵੀ ਕਿੰਨੀ ਕੁ ਰੌਣਕ। ਕੋਈ ਸਮਾਂ ਸੀ ਜਦੋਂ ਗਿਣਦੇ ਹੁੰਦੇ ਸੀ ਇੱਕ ਸੌ ਤੋਂ ਉੱਪਰ ਨੌਜਵਾਨ, ਫਿਰ ਹੌਲੀ ਹੌਲੀ ਘਟਦੇ ਸੱਠ ਸੱਤਰ ਰਹਿ ਗਏ, ਫਿਰ ਪੰਜਾਹ, ਫਿਰ ਵੀਹ, ਹੁਣ ਤਾਂ ਦਸ ਕਤੇ ਹੀ ਦਸ ਪੰਦਰਾਂ ਬਸ ਸਿਮਟ ਜਾਂਦੇ ਨੇ, ਉਹ ਵੀ ਸ਼ਾਮ ਦੇ ਟਾਈਮ, ਉਹ ਵੀ ਹਰ ਰੋਜ਼ ਨਹੀਂ ਹੁੰਦੇ। ਸਹੂਲਤ ਹਰ ਪੱਖੋਂ ਦਿੱਤੀ ਆ ਇੱਥੇ ਹੈ, ਪਰ ਜਾਂ ਹੁਣ ਸ਼ੌਂਕ ਵੀ ਘੱਟ ਗਏ ਜੋ ਇੱਥੇ ਦੇ ਲੋਕ ਨੇ, ਬਸ ਹੁਣ ਜੋ ਰਹਿ ਰਹੇ ਨੇ ਇੱਥੇ, ਉਹਨਾਂ ਦਾ ਵੀ ਕੋਈ ਆਪਦੇ ਤੌਰ 'ਤੇ ਕੋਈ ਸ਼ੌਂਕ ਜ਼ਿਆਦਾ ਕੋਈ ਸੈਰ ਕਰਨ ਦਾ ਜਾਂ ਹੋਰ ਖੇਡਣ ਦਾ ਬਹੁਤ ਘੱਟ ਚੁੱਕਿਆ। ਧੰਨਵਾਦ ਵੀਰ ਸਾਰਿਆਂ ਦਾ।